ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਚੈਨਲ ਨੂੰ Subscribe ਕਰ ਲਓ। ਤੇ ਆਪਣੇ ਹੁਣ ਅੱਜ ਨਗਰ ਕੀਰਤਨ ਗੁਰਦੁਆਰਾ ਪੰਪਾਸਰ ਸਾਹਿਬ ਤੋਂ, ਤੇ ਇੱਥੇ ਆਪਣੇ ਲਾਉਣਾ ਲੰਗਰ ਬਾਹਰ 'ਚ ਜੂਸ ਦਾ, ਗੰਨੇ ਦੇ ਦਾ, ਤੇ ਸਾਹਮਣੇ ਘਰ ਵਾਲਿਆਂ ਨੇ। ਤੇ ਬਾਕੀ ਚੱਲਦੇ ਆਂਗੇ ਉੱਥੇ ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਦਿਖਾਵਾਂਗੇ ਤੁਹਾਨੂੰ।
ਹਾਂਜੀ, ਦੇਖੋ ਫਿਰ ਨਗਰ ਕੀਰਤਨ ਪਹੁੰਚ ਚੁੱਕਿਆ। ਪਹਿਲਾਂ ਆਈ ਜਾਂਦੇ ਆ ਝਾੜੂ ਵਾਲੇ, ਹਜੇ ਤਾਂ ਆਈ ਜਾਂਦੇ ਆ। ਇੱਧਰ ਆਪਾਂ ਲੰਗਰ ਵੀ ਲਾ ਲਿਆ ਫਿਰ ਗੰਨੇ ਦੇ ਜੂਸ ਦਾ। ਆਹ ਖੜਾ ਆਪਣਾ ਦੋਸਤ, ਝਾਕ ਲਾ ਓਏ ਇੱਧਰ। ਆਪਾਂ ਟਰੈਕਟਰ ਗਿਣਾਂਗੇ ਕਿੰਨੇ ਆਗੇ ਆਲੇ ਨਗਰ ਕੀਰਤਨ ਚ।
ਟਰੈਕਟਰ ਬੋਲ ਵੀ ਕੁਛ।
ਹਜੇ ਤਾਂ ਬਹੁਤ ਦੂਰ ਆ ਓਏ। ਇੱਕ ਟਰੈਕਟਰ ਪਹਿਲਾਂ ਹੀ ਖੜਾ ਹੈਗਾ ਇੱਧਰ, ਇੱਕ, ਦੋ ਤੇ ਤਿੰਨ ਤੇ।
ਹੌਲੀ ਚੱਲੀ ਮਾੜਾ ਜਿਹਾ ਟਰੈਕਟਰ।
ਹਜੇ ਤਾਂ ਝਾੜੂ ਵਾਲੇ ਆਏ ਆ, ਨਗਰ ਕੀਰਤਨ ਵਾਲੇ ਤਾਂ ਹਜੇ ਆਉਣਗੇ। ਦੇਖੋ ਵੀ ਝਾੜੂ ਵਾਲੇ ਆ ਗਏ, ਨਗਰ ਕੀਰਤਨ ਵਾਲੇ ਜੇ ਆਈ ਜਾਂਦੇ ਆਗੇ ਪਿੱਛੇ। ਦੇਖਦੇ ਆ ਕਿੰਨੀ ਕੁ ਦੂਰ ਆ, ਤਾਂ ਬਹੁਤ ਦੂਰ ਆ, ਹੌਲੀ ਹੌਲੀ ਹੋ ਗਿਆ। ਦੇਖੋ ਬਈ ਨਗਰ ਕੀਰਤਨ ਪਹੁੰਚ ਚੁੱਕਾ ਹੈ।
ਉਹਦਾ ਕੋਈ ਪਤਾ ਨਹੀਂ।
ਐਵੇਂ ਉਹ ਗਾਣੇ ਗੂਣੇ ਜੇ ਲੱਗੇ ਨਹੀਂ ਹਨਾ ਆਹ ਵਾਲੇ ਨਗਰ ਕੀਰਤਨ ਚ।
ਉਹੀ ਆ ਨਾ ਜਿਹੜੇ ਆਪਣੇ
ਆ ਇੱਥੇ ਅੱਧੇ ਤਾਂ ਤੁਰੀ ਜਾਂਦੇ ਆ ਓਏ।
ਆਹ ਘੈਂਟ ਸਜਾਇਆ ਟਰੈਕਟਰ ਹੈ ਨਾ ਆ ਇੱਥੇ।
ਉਹ ਜਹਾਜ਼ ਵੀ ਪੱਤੇ ਜੇ ਸੜਦਾ ਜਾਂਦੇ ਨੇ ਓਏ।
ਓਏ ਆਪਣੇ ਲੱਗੇ ਕੀਰਤਨ ਤੇ ਨਹੀਂ ਲਾਉਂਦੇ ਹੁੰਦੇ ਨਾ ਪੱਤੇ ਜੇ। ਭੈਣ ਨੇ ਸਿਰ ਤਾਂ ਢੱਕ ਲਾ, ਤੂੰ ਹੀ ਦੇ ਲਾ ਕੇਰਾ ਰੁਮਾਲ। ਇਹਨਾਂ ਦਾ ਇੰਨਾ ਉਹ ਹੈ ਨੀ ਗਾ ਹਨਾ ਓਏ ਇਕੱਠ ਜਾ। ਆਹ ਜਗਾੜਮੈਂਟ ਘੈਂਟ ਆ ਓਏ, ਆਹ ਟਰੈਕਟਰ ਘੈਂਟ ਆ
ਹੈਂ? ਪਹਿਲਾਂ ਮੈਨੂੰ ਆਪਣੇ ਪਿੰਡ ਵਾਲਾ ਗੋਰੀ ਲੱਗਿਆ ਵਾ।
ਤੇ ਆਪਣੇ ਪਿੰਡ ਦਾ ਹੀ ਆ।
ਸੱਚੀ ਆਪਣੇ ਪਿੰਡ ਦਾ
ਹਾਂ,
ਉਹ ਲੱਗਦਾ ਨੀ ਭੈਣ ਚੋ ਇੰਨਾ ਗੋਰਾ ਆ।
ਉਹ ਖੁਸ਼ੀ ਖੁਸ਼ੂ ਵੀ ਆਪਣੇ ਪਿੰਡ ਦਾ ਹੀ ਆ, ਭੈਣ ਨੇ ਤੂੰ ਜਾਣਦਾ ਨੀ।
ਖੁਸ਼ੂ ਤਾਂ ਆਪਣੇ ਪਿੰਡ ਦਾ ਹੀ ਆ।
ਖਿੱਚਦਾ ਉਹ ਕੰਮ ਆਉਣ ਸਾਰੀ ਗੰਨਿਆਂ ਤੇ ਜੂਸ ਦਾ। ਆ ਤਾਂ ਗੰਨੇ ਵੀ ਬਹੁਤ ਪਏ ਆ। ਕੀ ਆ?
ਰੁਮਾਲ ਮੇਰਾ ਸਿਰ ਤੇ ਆ।
ਹਾਂ,
ਇਹਨਾਂ ਨੇ ਇੰਨੀਆਂ ਇੱਟਾਂ ਕਾਹਤੋਂ ਰੱਖੀਆਂ ਹੋਈਆਂ?
ਘਰ ਪਾਉਣਗੇ,
ਕੌਣ
ਆਹ ਵਾਲੇ ਘਰ ਵਾਲੇ ਹੀ ਪਾਉਣਗੇ।
ਆ? ਮੇਰਾ ਮੁੰਡਾ। ਤੂੰ ਮੇਰਾ
ਹੈਂ?
ਦਿਲ ਹੀ ਖੁਸ਼ ਕਰਤਾ।
ਜਾ ਓਏ।
ਦਿਲ ਖੁਸ਼ ਕਰਤਾ ਮੁੰਡੇ ਨੇ।
ਦੇਖੋ ਬਈ ਮਿਸਤਰੀ ਵੀ ਪੀਣ ਲੱਗ ਗਏ ਜੂਸ। ਉਹ ਬਾਲਟੀ ਭਰ ਲਿਆਂਦੀ ਸੀਗੀ ਸਾਰੀ।
ਲਓ ਜੀ, ਮਿੱਟੀ ਸਿੱਟਣ ਦਾ ਕੰਮ ਚੱਲ ਰਿਹਾ। ਇੰਨੀ ਮਿੱਟੀ ਸਿੱਟਤੀ ਤੇ ਇੰਨਾ ਇੰਨਾ ਕਾਗਜ਼ ਨੰਗਾ ਰਹਿ ਗਿਆ। ਖਿੱਚੀ ਜਾਂਦੇ ਆ, ਤਿੰਨ ਬੰਦੇ ਲੱਗੇ ਵੇ ਆ ਮਿੱਟੀ ਤੇ, ਇੱਕ ਤਾਂ ਦੋ ਤਾਂ ਆਗੇ, ਇੱਕ ਥੱਲੋਂ ਭਰਦਾ ਤੇ ਥੱਲੇ ਪਲਾਸਟਰ ਦਾ ਕੰਮ ਵੀ ਚੱਲੀ ਜਾਂਦਾ। ਦੋ ਮਿਸਤਰੀ ਆ, ਮੰਗੇ ਵਰਗੇ ਲੱਗੇ ਪਏ ਆ ਤਾਂ ਮਿੱਟੀ ਸਿੱਟਣ।
ਆ ਜਾਓ, ਆ ਜਾਓ, ਤੁਹਾਡੀ ਵੀਡੀਓ ਵੀ ਬਣਾਉਣੇ ਆ। ਚਲੋ ਵੀ ਮੰਗਾ ਤੈਨੂੰ ਮੰਗਾ ਕਹਿੰਦੀ ਹੈ, ਤੈਨੂੰ ਤਾਂ ਮੰਗਾ।
ਦੂਜਾ ਮਿਸਤਰੀ ਵੀ ਆ।
ਲਓ ਜੀ, ਮਿੱਟੀ ਵਧ ਗਈ ਤੇ ਕਰਦੇ ਆ ਇਕੱਠੀ। ਇੱਧਰ ਚੱਲ ਰਹੀ ਹੈ ਪੈੜ, ਪੈੜ ਕੱਢਣਗੇ ਇੱਧਰ।
ਰੱਖ ਕੇ ਵਾਂ ਇਹਨਾਂ ਤੇ ਇੱਥੇ ਹੋ ਜਾ ਪਾ ਦੀ ਵੀ ਜਿਹੜਾ ਇੱਥੇ ਬਰਾਬਰ ਤੇ ਜਾ ਵੜੇ।
ਬਹੁਤ ਆ
ਫਿਰ ਇਹ ਤਾਂ ਜਾੜੂ ਹੱਥ ਮਿੱਟੀ ਦਾ
ਦਾੜੂ।
ਇਹ ਕੰਨੀ ਦੇ ਬਾਂਸ ਚੱਕ ਕੇ ਪਾਈ ਉੱਥੇ ਯਾਰ। ਮਿੱਟੀ ਤਾਂ ਨਹੀਂ ਪਾਤੀ ਬਾ ਨਾ ਕੱਢੀ ਫਿਰ। ਸਾਰੇ ਹੀ ਚੱਕ ਲਿਆ ਯਾਰ, ਮੁੜ ਕੇ ਵਾਢੇ ਨਾਲ ਸਿੱਟੀ ਮੈਂ ਟੋਏ ਪੱਟੀ ਜਾਊਂਗਾ।
ਲਓ ਜੀ, ਇੱਧਰ ਪੈੜ ਕਰ ਗਏ। ਹਜੇ ਊਂ ਹੀ ਗੱਡੀਆਂ ਬੱਲੀਆਂ ਹੀ ਗੱਡੀਆਂ ਬਾਂਸ ਜੇ। ਤੇ ਮਿੱਟੀ ਪਾਤੀ ਹੈ ਜਿੰਨੀ ਪਾਉਣੀ ਸੀਗੀ ਤਾਂ ਮਿੱਟੀ, ਤੇ ਇੰਨੀ ਕੁ ਮਿੱਟੀ ਵੱਧ ਗਈ ਹੈ, ਇੰਨੀ ਕੁ ਮਮਟੀ ਤੇ ਪੈ ਜੂਗੀ। ਤੇ ਡਰਾਇੰਗ ਰੂਮ ਕਰਤਾ ਫਾਈਨਲ, ਪਲਸਤਰ ਕਰਤਾ ਡਰਾਇੰਗ ਰੂਮ 'ਚ।
ਇਹਦੀਆਂ ਸਾਰੀਆਂ ਕੰਧਾਂ ਹੋ ਗਈਆਂ, ਆ ਇੱਕ ਕੋਰ ਜਿਹੀ ਰਹਿੰਦੀ ਹੈ, ਤਰ ਵਾਲੀ ਹੈਗੀ ਕੰਧ, ਤੇ ਸਟੋਰ ਵੀ ਕਰਤਾ। ਇਹ ਦੋ ਕਮਰੇ ਤਾਂ ਹੋ ਗਏ ਆ, ਇਹਦੀਆਂ ਕੰਧਾਂ ਪੰਗਾ ਹਜੇ, ਆਹ ਬੈੱਡਰੂਮ ਦੀਆਂ ਵੀ ਪੰਗਾ ਤੇ ਤਾਂ ਉਹ ਮਿੱਟੀ ਮੁੱਟੀ ਕੁੱਟ ਕੇ ਐਨ ਬਣਾਤਾ, ਪਾਣੀ ਪੂਣੀ ਛਿੜਕਦਾ ਹੈਗਾ, ਐਂ ਕਰਤਾ। ਉੱਤੇ ਉਹ ਉੱਤੇ ਪਊਗਾ ਇਹਦੇ ਰੇਤੇ ਰੇਤੇ ਦੀ ਟਰਾਲੀ, ਉਹ ਜਿੰਨਾ ਕੁ ਮੰਗਾਵਾਂਗੇ ਕੱਲ੍ਹ ਨੂੰ, ਉਹ ਪਤਲਾ ਪਤਲਾ ਸਿੱਟ ਕੇ ਫਿਰ ਗੱਜ ਵੱਜੂਗਾ, ਫੇਰ ਲੱਗੂਗੀ ਫਰਸ਼ ਟਾਈਲਾਂ ਦੀ। ਬਾਕੀ ਆਹੀ ਆਪਣੀ ਵੀਡੀਓ ਸੀ ਅੱਜ ਦੀ, ਤੇ ਵੀਡੀਓ ਵਧੀਆ ਲੱਗੀ ਚੈਨਲ ਨੂੰ Subscribe ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।